ਕੱਲ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ Punjab ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ, ਸਾਡੇ ਮਾਨਯੋਗ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੁਆਰਾ ਤੇ ਸਾਡੇ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੁਆਰਾ, ਉਹਦੀ ਅੱਜ ਅਸੀਂ ਘਰ ਘਰ ਜਾ ਕੇ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰ ਰਹੇ ਆ। ਜੰਡਿਆਲਾ ਗੁਰੂ ਦੇ ਵਿੱਚ ਅਸੀਂ ਕਾਫੀ ਘਰਾਂ ਦੇ ਵਿੱਚ ਹੁਣ ਤੱਕ ਰਜਿਸਟ੍ਰੇਸ਼ਨ ਕਰ ਚੁੱਕੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਘਰ ਜਿਹੜੇ ਆ ਉਹ ਸਾਰੇ Punjab ਦੇ ਕਵਰ ਕਰ ਲਾਂਗੇ। ਲੋਕ ਇਸ ਸਕੀਮ ਨੂੰ ਲੈ ਕੇ ਬਹੁਤ ਉਤਸ਼ਾਹਿਤ ਨੇ, ਬਹੁਤ ਖੁਸ਼ ਨੇ।
ਹਾਂਜੀ, ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਹੈਲਥ ਕਾਰਡ ਬਣਾਏ ਆ ਤੇ 10 ਲੱਖ ਦੇ ਕਾਰਡ ਬਣਾਏ ਆ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਨੂੰ ਕਿਤੇ ਜਾਣ ਦੀ ਲੋੜ ਪਈ ਹੈ ਜੀ?
ਹਾਂਜੀ, ਨਹੀਂ ਜੀ।
ਕੋਈ ਪੈਸਾ ਲੱਗਾ ਤੁਹਾਡਾ ਜੀ?
ਨਹੀਂ ਜੀ, ਨਹੀਂ ਜੀ।
ਤੁਸੀਂ
ਬਹੁਤ ਬਹੁਤ ਸ਼ੁਕਰ ਹੈ ਜੀ ਤੁਹਾਡਾ।
ਪਾਵੇ।
ਹਾਂਜੀ।
ਜੇ ਲੋੜ ਪੈਂਦੀ ਹਸਪਤਾਲ ਜਾਣ ਦੀ, ਤੁਸੀਂ ਆਪਣੇ ਜੰਡਿਆਲੇ ਦੇ ਹਸਪਤਾਲਾਂ 'ਚ ਚਲੇ ਜਾਓ, ਅੰਮ੍ਰਿਤਸਰ ਦੇ ਚਲੇ ਜਾਓ, ਜਿੱਥੇ ਵੀ ਲੋੜ ਆ ਤੁਹਾਡਾ ਕੋਈ ਪੈਸਾ ਨਹੀਂ ਲੱਗੂਗਾ। ਤੁਸੀਂ ਬਸ ਇਲਾਜ ਕਰਾ ਕੇ ਆਪਣਾ
ਬਹੁਤ ਬਹੁਤ ਧੰਨਵਾਦ ਜੀ।
ਆਮ ਆਦਮੀ ਦਾ ਧੰਨਵਾਦ ਬਹੁਤ ਬਹੁਤ।
ਅੱਜ ਕੀ ਬਣਨ ਦੇ
10 ਲੱਖ ਦਾ ਕਾਰਡ ਬਣਨ ਦੇ।
ਕੋਈ ਪੈਸਾ ਤੇ ਫ੍ਰੀ ਬਣਨ?
ਨਹੀਂ? ਨਹੀਂ, ਕੋਈ ਨਹੀਂ ਲੱਗਾ ਜੀ। ਠੀਕ ਜੀ, ਮੰਤਰੀ ਸਾਹਿਬ ਭਾਜੀ ਨੇ ਬਣਾਏ।
ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹੈ ਵੀ ਘਰ ਘਰ ਆ ਕੇ ਖੁਦ ਆਪਣਾ ਹੈਲਥ ਬਣਾ ਰਹੇ ਆ, ਹੈਲਥ ਕਾਰਡ ਬਣਾ ਰਹੇ ਆ। ਬਹੁਤ ਬਹੁਤ ETO ਸਾਹਿਬ ਦਾ ਧੰਨਵਾਦੀ ਹੈ ਤੇ ਘਰ ਘਰ ਆਪ ਜਾ ਕੇ ਹਰ ਘਰ ਦੇ ਆਪ ਕਰ ਰਹੇ ਆ।
Thank you sir.
Thank you. 10 lakh ਦਾ ਬੀਮਾ ਹਰ ਪਰਿਵਾਰ ਨੂੰ ਜਿਹੜਾ ਮੁਫਤ ਸਿਹਤ ਦੀ ਸੁਰੱਖਿਆ ਜਿਹੜੀ ਆ ਉਹ ਦੇ ਦਿੱਤੀ ਗਈ ਆ। ਜੰਡਿਆਲਾ ਗੁਰੂ ਦੇ ਹਸਪਤਾਲ, ਚਾਹੇ ਪ੍ਰਾਈਵੇਟ ਚਾਹੇ ਸਰਕਾਰੀ, ਤੁਸੀਂ ਜਿਹਦੇ 'ਚ ਮਰਜ਼ੀ, ਅਵਲ ਤੇ ਰੱਬ ਲੋੜ ਨਾ ਹੀ ਪਾਵੇ, ਜੇ ਲੋੜ ਪੈਂਦੀ ਆ ਤੁਸੀਂ ਜਾ ਕੇ ਆਪਣਾ ਕੋਈ ਵੀ ਇਲਾਜ ਕਰਾ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਦਾ 1 ਰੁਪਈਆ ਵੀ ਜਿਹੜਾ ਤੁਹਾਡਾ ਉੱਥੇ ਨਹੀਂ ਲੱਗੂਗਾ। ਜਿੰਨੇ ਪੈਸੇ ਆ ਉਹ ਮਾਨ ਸਰਕਾਰ ਦਊਗੀ, ਆਮ ਆਦਮੀ ਪਾਰਟੀ ਦੀ ਸਰਕਾਰ ਦਊਗੀ, ਤੁਹਾਨੂੰ ਉਹਦੀ ਚਿੰਤਾ ਕਰਨ ਦੀ ਲੋੜ ਨਹੀਂ। ਸੋ ਇੱਕ ਬਹੁਤ ਵੱਡਾ ਬੋਝ ਜਿਹੜਾ ਆਪਣੇ ਪਰਿਵਾਰਾਂ ਦੇ ਉੱਤੇ ਸੀਗਾ, ਖਾਸ ਤੌਰ ਤੇ ਗਰੀਬ ਪਰਿਵਾਰਾਂ ਤੇ ਸੀਗਾ, ਕਿਉਂਕਿ ਦੇਖਿਆ ਕਿ ਜਦੋਂ ਕਿਸੇ ਪਰਿਵਾਰ ਦਾ ਜੀਅ ਬਿਮਾਰ ਹੋ ਜਾਂਦਾ ਸੀਗਾ ਤੇ ਛੋਟੇ-ਛੋਟੇ ਘਰ ਜਾਂ ਛੋਟੇ-ਛੋਟੀਆਂ ਜ਼ਮੀਨਾਂ ਉਹ ਵੀ ਵਿਕ ਜਾਂਦੀਆਂ ਸੀਗੀਆਂ ਹਸਪਤਾਲਾਂ ਦੇ ਵਿੱਚ। ਸੋ ਅੱਜ ਬਹੁਤ ਵੱਡੀ ਸਕੀਮ ਜਿਹੜੀ ਆ ਸਰਕਾਰ ਨੇ ਸਾਰੇ ਪਰਿਵਾਰਾਂ ਨੂੰ, ਸਾਰੇ Punjab ਦੇ ਪਰਿਵਾਰਾਂ ਨੂੰ ਦੇ ਦਿੱਤੀ ਆ। ਸੋ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰੋਜ਼ ਅਸੀਂ ਕਾਫੀ ਸਾਡੀਆਂ ਟੀਮਾਂ ਜਿਹੜੀਆਂ ਨੇ ਅੱਜ ਲੱਗ ਗਈਆਂ ਨੇ, ਸ਼ਹਿਰ ਦੇ ਵਿੱਚ ਵੀ ਲੱਗੀਆਂ ਨੇ, ਪਿੰਡਾਂ ਦੇ ਵਿੱਚ ਵੀ ਲੱਗ ਗਈਆਂ ਨੇ ਔਰ ਅਸੀਂ ਜਲਦ ਥੋੜੇ ਸਮੇਂ ਦੇ ਵਿੱਚ ਸਾਰੇ ਪਰਿਵਾਰਾਂ ਨੂੰ ਇਹ ਜਿਹੜੇ ਹੈਲਥ ਕਾਰਡ ਆ ਇਸ਼ੂ ਕਰਦੇ ਹਾਂ।
ਮੰਤਰੀ ਸਾਹਿਬ ਜੀ ਦਾ ਬਹੁਤ ਧੰਨਵਾਦ, ਇਹਨਾਂ ਸਾਡਾ 10 ਲੱਖ ਦਾ ਬੀਮਾ ਕੀਤਾ ਘਰ ਆ ਕੇ।